ਹਾਂਜੀ, ਕੀ ਨਾਮ ਆਪਣਾ ਔਰ ਕੀ ਸਾਰੀ ਘਟਨਾ ਹੋਈ ਹੈ?
ਮੇਰਾ ਨਾਮ ਡਾਕਟਰ ਜਨਾਤਨ ਆ ਔਰ ਮੈਂ ਬਤੌਰ ਮੈਡੀਕਲ ਅਫਸਰ ਜਿਹੜਾ ਉਹ ਨੌਸ਼ਹਿਰਾ ਮੱਝਾ ਸਿੰਘ ਵਿਖੇ ਤੈਨਾਤ ਆ।
ਕਿੱਥੇ ਰਹਿੰਦੇ ਹੋ ਤੇ ਕੀ ਘਟਨਾ ਹੋਈ ਸੀ?
ਅ, ਅਸੀਂ ਪ੍ਰੇਮ ਨਗਰ ਦੇ ਰਹਿਣ ਵਾਲੇ ਹਾਂ। ਪ੍ਰੇਮ ਨਗਰ ਦੇ ਵਿੱਚ ਇੱਕ ਅ, ਕਲੋਨੀ ਦੇਸ਼ ਭਗਤ ਨਗਰ ਦੇ ਨਾਮ ਤੇ, ਸ਼ਿਵ ਮੰਦਰ ਦੀ ਬੈਕ ਸਾਈਡ, ਨੀਅਰ ਨਹਿਰੂ ਯੁਵਾ ਕੇਂਦਰ, ਇੱਥੇ ਰਹਿ ਰਹੇ ਹਾਂ। ਔਰ ਕੱਲ੍ਹ ਤੇਰਾਂ ਤਰੀਕ ਦੀ ਇਨਸੀਡੈਂਸ ਹੈ। ਤੇਰਾਂ ਤਰੀਕ ਨੂੰ ਅਸੀਂ ਕੁਝ ਆਪਣੇ ਕੰਮ ਦੇ ਸਿਲਸਿਲੇ 'ਚ, ਕੁਝ ਫੈਮਿਲੀ ਫੰਕਸ਼ਨ ਦੇ ਸਿਲਸਿਲੇ 'ਚ ਅਸੀਂ ਸ਼ਹਿਰ ਤੋਂ ਬਾਹਰ ਗਏ ਹੋਏ ਸੀਗੇ ਔਰ ਕਰੀਬ ਅਸੀਂ ਜਦੋਂ ਚਲੇ ਗਏ ਹਾਂ ਤੇ ਰਾਤ ਨੂੰ ਕਰੀਬ ਅਸੀਂ ਸਾਢੇ ਦਸ ਗਿਆਰਾਂ ਵਜੇ ਅਸੀਂ ਵਾਪਸ ਆਏ ਹਾਂ। ਔਰ ਜਦੋਂ ਅਸੀਂ ਵਾਪਸ ਆਏ ਹਾਂ, ਮੈਂ ਆਪਣੀ ਕਾਰ ਗੇਟ ਖੋਲ੍ਹ ਕੇ ਜਦੋਂ ਅੰਦਰ ਪਾਰਕ ਕੀਤੀ ਹੈ, ਮੈਂ ਆਪਣੇ ਲੌਕ ਖੋਲ੍ਹ ਕੇ ਜਦੋਂ ਦੇਖਿਆ ਤੇ ਮੇਰੇ ਬੈਕ ਸਾਈਡ ਮੇਰਾ ਬੈੱਡਰੂਮ ਆ ਔਰ ਮੈਂ ਬੈੱਡਰੂਮ ਦੀ ਲਾਈਟ ਔਨ ਦੇਖੀ। ਮੇਰੇ ਫਾਦਰ ਔਰ ਮਦਰ ਦੋਨੇ ਹੀ ਬਜ਼ੁਰਗ ਅਵਸਥਾ ਦੇ ਵਿੱਚ ਅਤੇ ਫਾਦਰ ਸਾਹਿਬ ਪਿਛਲੇ ਦਿਨਾਂ ਵਿੱਚ ਉਹਨਾਂ ਨੂੰ ਸਟ੍ਰੋਕ ਵੀ ਆਇਆ। ਇਸ ਕਰਕੇ ਉਹਨਾਂ ਨੂੰ ਜ਼ਿਆਦਾ ਕੁਝ ਨਾ ਬੋਦਰ ਕਰਦੇ ਹੋਏ ਮੈਂ ਪੰਜ ਸੱਤ ਮਿੰਟ ਲੈ ਕੇ ਮੈਂ ਥੋੜ੍ਹਾ ਘਰ ਦਾ ਮੁਆਇਨਾ ਕੀਤਾ ਤੇ ਜਦੋਂ ਮੈਂ ਦੇਖਿਆ ਤੇ ਮਤਲਬ ਮੇਰੇ ਅਲਮੀਰਾ ਦੇ ਲੋਕਰ, ਮੇਰੇ ਫਾਦਰ ਸਾਹਿਬ ਦੀ ਅਲਮੀਰਾ ਦੇ ਲੋਕਰ, ਮੇਰੇ ਮੰਮਾ ਦੀ ਅਲਮੀਰਾ ਦੇ ਲੋਕਰ ਜਿਹੜੇ ਸੀਗੇ ਉਹ ਮਤਲਬ ਟੋਟਲ ਬ੍ਰੇਕੇਜ ਸੀਗੀ, ਥੋੜ੍ਹੀ ਉਥਲ ਪੁਥਲ ਵੀ ਸੀਗੀ, ਸਮਾਨ ਕਾਫੀ ਇੱਧਰ ਉੱਧਰ ਸੀਗਾ। ਔਰ ਜਦੋਂ ਮੈਂ ਥੋੜ੍ਹਾ ਹੋਰ ਇਹਨੂੰ ਜਾਂਚ ਕੀਤੀ, ਫਿਰ ਮੈਂ ਇਹ ਦੇਖਿਆ ਕਿ ਮੇਰੇ ਫਾਦਰ ਸਾਹਿਬ ਦਾ ਜਿਹੜਾ ਰੂਮ ਸਾਡੀ ਬੈਕਯਾਰਡ ਆ ਬੈਕ ਸਾਈਡ ਤੇ, ਔਰ ਉਸ ਵਾਸ਼ਿੰਗ ਏਰੀਆ ਦਾ ਜਿਹੜਾ ਅ, ਨਾਲ ਹੀ ਮੇਰੇ ਫਾਦਰ ਸਾਹਿਬ ਦੇ ਰੂਮ ਦੇ ਆ, ਉੱਥੋਂ ਉਹਨਾਂ ਨੇ ਗ੍ਰਿਲ ਨੂੰ ਤੋੜ ਕੇ ਤੇ ਫਾਦਰ ਸਾਹਿਬ ਦੇ ਰੂਮ 'ਚ ਐਂਟਰ ਕੀਤੇ ਔਰ ਉੱਥੋਂ ਦੀ ਉਹਨਾਂ ਨੇ ਅ, ਮਤਲਬ ਆਪਣੀ ਇਸ ਸਾਰੀ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਤੇ ਇਸ ਸਾਰੇ ਦੌਰਾਨ ਦੇ ਵਿੱਚ ਕਾਫੀ ਨੁਕਸਾਨ ਵੀ ਸਾਡਾ ਹੋਇਆ, ਕਾਫੀ ਜੋ ਸਮਾਨ ਸੀਗਾ, ਕਾਫੀ ਕੁਝ ਜੋ ਸੀਗਾ ਇਹ ਅ, ਮਤਲਬ ਜੋ ਉਹ ਲੈ ਕੇ ਫਿਰ ਚਲੇ ਗਏ ਆ।
ਘਰ ਕੋਈ ਨਹੀਂ ਸੀ?
ਉਸ ਸਮੇਂ ਘਰ ਦੇ ਵਿੱਚ ਕੋਈ ਨਹੀਂ ਸੀਗਾ ਉਸ ਸਮੇਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਕਾਫੀ ਸੀਗਾ, ਜਿਹਦੇ ਵਿੱਚ ਇਸ ਵਿੱਚ ਸਾਡੇ ਕੁਝ ਗੋਲਡ ਜਵੈਲਰੀ ਜਿਹੜੀ ਮੇਰੀ ਕੁਝ ਪੁਸ਼ਤੈਨੀ ਔਰ ਕੁਝ ਜਿਹੜੀ ਮੇਰੀ ਸ਼ਾਦੀ ਦੀ ਸੀਗੀ, ਉਹ ਜਿਹੜੀ ਸੀਗੀ ਉਹ ਅ, ਮਤਲਬ ਸੀਗੀ। ਕੁਝ ਮੇਰੇ ਬੇਟੇ ਦੇ ਯੂਟੈਂਸਲ ਸੀਗੇ ਸਿਲਵਰ ਦੇ, ਉਹ ਸੀਗਾ। ਕੁਝ ਮੇਰੇ ਵਾਚ ਸੀਗੇ ਜੋ ਮਤਲਬ ਲਿਮਿਟਿਡ ਐਡੀਸ਼ਨ ਜਿਹਨੂੰ ਅਸੀਂ ਕਹਿ ਸਕਦੇ ਹਾਂ ਥੋੜ੍ਹਾ, ਉਹ ਸੀਗੇ। ਮੇਰੇ ਫਾਦਰ ਸਾਹਿਬ ਦਾ ਕੁਝ ਸਮਾਨ ਸੀਗਾ, ਕੁਝ ਮੰਮਾ ਦੀ ਅਲਮੀਰਾ ਦੇ ਵਿੱਚੋਂ, ਔਰ ਕਾਫੀ ਕੁਝ ਮਤਲਬ ਅਸੀਂ ਜਦੋਂ ਦੇਖਿਆ ਤੇ ਉਹ ਮਿਸਿੰਗ ਸੀਗਾ ਸਾਡਾ।
ਸ਼ਿਕਾਇਤ ਹੈ ਪੁਲਿਸ ਨੂੰ ਕਦੋਂ ਸੂਚਿਤ ਕੀਤਾ ਗਿਆ?
ਅ ਜਦੋਂ ਮੈਂ ਰਾਤ ਇਹ ਚੀਜ਼ ਨੂੰ ਦੇਖਿਆ ਤੇ ਉਸ ਕੁਝ ਸਮੇਂ ਬਾਅਦ ਹੀ ਮੈਂ ਆਲਮੋਸਟ ਪੰਦਰਾਂ ਵੀਹ ਮਿੰਟ ਜਾਂ ਹਾਫ ਐਨ ਆਰ ਦੇ ਵਿੱਚ ਵਿੱਚ ਹੀ ਮੈਂ ਕੰਟਰੋਲ ਰੂਮ ਗੁਰਦਾਸਪੁਰ ਨੂੰ ਫੋਨ ਕੀਤਾ ਔਰ ਉਸੇ ਟਾਈਮ ਹੀ ਪੁਲਿਸ ਟੀਮ ਆਈ ਵੀ ਆ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਹੀ।
ਅ, ਸ਼੍ਰੀ ਕਰਨੈਲ ਸਿੰਘ ਜੀ ਜਿਹੜੇ ਅ, ਉਸ ਟਾਈਮ ਡਿਊਟੀ ਆਫੀਸਰ ਸੀਗੇ, ਆਏ। ਉਹਨਾਂ ਨੇ ਬੜੇ ਆਰਾਮ ਦੇ ਨਾਲ ਉਹਨਾਂ ਨੇ ਸਾਰਾ ਮੌਕਾ ਨੂੰ ਦੇਖਿਆ ਔਰ ਫੋਟੋਗ੍ਰਾਫਸ ਲਿੱਤੀਆਂ, ਉਹਨਾਂ ਨੇ ਦੇਖਿਆ ਸਾਰਾ ਔਰ ਉਹਨਾਂ ਨੇ ਆਪਣਾ ਦੁੱਖ ਵੀ ਪ੍ਰਗਟ ਕੀਤਾ, ਕਿਉਂਕਿ ਉਹਨਾਂ ਨੂੰ ਵੀ ਦੇਖ ਕੇ ਦੁੱਖ ਲੱਗਾ ਕਿ ਇੱਕ EMPLOYE ਦੇ ਨਾਲ, ਇੱਕ ਗਵਰਨਮੈਂਟ ਸਰਵੈਂਟ ਦੇ ਨਾਲ, ਇੱਕ ਮੁਲਾਜ਼ਮ ਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਘਟਨਾ ਉਹ ਵਾਪਰ ਰਹੀ ਉਹਨਾਂ ਦੇ ਘਰ ਦੇ ਵਿੱਚ। ਤੇ ਉਹਨਾਂ ਨੇ ਦੇਖਿਆ ਸਾਰਾ ਔਰ ਉਹਨਾਂ ਨੇ ਫਰਦਰ ਐਕਸ਼ਨ ਲਈ ਫਿਰ ਜੋ ਵੀ ਸੀਗਾ, ਉਹਨਾਂ ਨੇ ਅੱਗੇ ਉਹ ਪ੍ਰੋਸੀਡਿੰਗ ਨੂੰ ਮੂਵ ਕਰ ਦਿੱਤਾ ਸੀਗਾ।
ਕੋਈ ਸੀਸੀਟੀਵੀ ਵਿੱਚ ਵੀ ਕੈਮਰੇ 'ਚ ਆਇਆ?
ਹਾਂਜੀ, ਅਸੀਂ ਅ, ਫਿਰ ਅੱਜ ਚੌਦਾਂ ਨੂੰ ਅਸੀਂ ਫਿਰ ਮਾਰਨਿੰਗ ਦੇ ਵਿੱਚ ਫਿਰ ਉੱਠ ਕੇ ਮੈਂ ਆਪਣੇ ਆਸ ਪੜੋਸ ਦੇ ਵਿੱਚ, ਮੇਰੇ ਆਸ ਪੜੋਸ ਦੇ ਵਿੱਚ ਸਾਰੇ ਜ਼ਿਆਦਾਤਰ ਪੁਲਿਸ ਮੁਲਾਜ਼ਮ ਹੀ ਨੇ ਔਰ EMPLOYEES ਆ ਸਾਰੇ ਲਗ- ਲਗਭਗ ਸਾਰੇ ਸਾਡੇ ਪੜੋਸ ਦੇ ਵਿੱਚ। ਅਸੀਂ ਸਾਰਿਆਂ ਨੇ ਫਿਰ ਜਦੋਂ ਅ, ਵਿਚਾਰ ਵਿਮਰਸ਼ ਕੀਤਾ, ਮੈਂ ਸਾਰਿਆਂ ਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਪਿਛਲੀ ਰਾਤ ਘਟਨਾ ਵਾਪਰ ਗਈ ਆ। ਅਸੀਂ ਸੀਟੀ ਸੀਸੀਟੀਵੀ ਫੁਟੇजेस ਨੂੰ ਥੋੜਾ ਦੇਖਣਾ ਸ਼ੁਰੂ ਕੀਤਾ। ਉਹਦੇ ਵਿੱਚ ਸਾਨੂੰ ਦੋ ਚਾਰ ਕੁਝ ਸ਼ੱਕੀ ਬੰਦੇ ਅਣਪਛਾਤੇ ਜਿਹੜੇ ਹੈਗੇ ਆ, ਉਹ ਦਿਖੇ ਆ, ਜਿਨ੍ਹਾਂ ਦੇ ਮਗਰ ਬੈਗ ਆ ਔਰ ਮੇਰਾ ਨਾਲ ਵਾਲਾ ਪਲਾਟ ਜਿਹੜਾ ਆ, ਉਹਦੇ ਵਿੱਚ ਉਹ ਦਾਖਲ ਹੁੰਦੇ ਆ ਔਰ ਮੇਰੇ ਘਰ ਦੀ ਜਿਹੜੀ ਬੈਕ ਸਾਈਡ ਆ, ਅ, ਜਿਵੇਂ ਮੈਂ ਪਹਿਲੇ ਦੱਸਿਆ ਕਿ ਬੈਕਯਾਰਡ ਵਾਲਾ ਏਰੀਆ ਆ, ਔਰ ਜਿਹੜੀ ਮੇਰੀ ਦੀਵਾਰ ਆ ਨਾਲ ਦੇ ਪਲਾਟ ਦੇ ਨਾਲ, ਉਹਦੇ ਵਿੱਚ ਥੋੜਾ ਖੱਡਾ ਕਰਕੇ ਉੱਥੋਂ ਇੱਟਾਂ ਕੱਢ ਕੇ ਉਹ ਐਂਟਰ ਕੀਤੇ। ਸ਼ਾਇਦ ਇਸ ਤਰੀਕੇ ਨਾਲ ਉਹਨਾਂ ਨੇ ਕੁਝ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੋਏਗੀ। ਫਿਰ ਉਹ ਕਾਫੀ ਸਮਾਂ ਸਾਡੀ ਇਸ ਗਲੀ ਦੇ ਵਿੱਚ ਅ, ਜਿਹੜੇ ਆ ਉਹ ਘੁੰਮਦੇ ਰਹੇ ਆ ਔਰ ਇਸ ਚੀਜ਼ ਨੂੰ ਦੇਖਦੇ ਰਹੇ ਆ। ਫਿਰ ਉਹਨਾਂ ਨੇ ਇਸ ਵਾਰਦਾਤ ਨੂੰ ਜਿਹੜਾ ਉਹ ਅੰਜਾਮ ਦਿੱਤਾ ਆ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਐਸ ਸੱਚ ਤੇ ਮੈਂ ਜੇ ਮੈਂ ਅ, ਜੇ ਕਹੂੰਗਾ ਤੇ ਅਮਾਉਂਟ ਤੇ ਨਹੀਂ ਕੈਲਕੂਲੇਟ ਕੀਤਾ, ਲੇਕਿਨ ਹਾਂ ਕਾਫੀ ਸੀਗਾ ਕਿ ਗੋਲਡ ਸੀਗਾ, ਸਿਲਵਰ ਸੀਗਾ ਔਰ ਥੋੜਾ ਕੈਸ਼ ਸੀਗਾ ਔਰ ਪੈਸੇ ਵੀ ਸੀਗੇ, ਥੋੜਾ ਕੈਸ਼ ਵੀ ਸੀਗਾ, ਕਿਉਂਕਿ ਮੇਰੇ ਫਾਦਰ ਸਾਹਿਬ ਬਜ਼ੁਰਗ ਆ, ਮ- ਮਾਤਾ ਜੀ ਵੀ, ਤੇ ਤੁਹਾਨੂੰ ਪਤਾ ਹੈ ਕਿ ਬਜ਼ੁਰਗਾਂ ਦੀ ਸੇਵਾ ਲਈ ਥੋੜਾ ਬਹੁਤਾ ਤੇ ਆਪਾਂ ਘਰੇ ਰੱਖਿਆ ਹੀ ਹੁੰਦਾ ਹੈ।
ਪੁਲਿਸ ਨੇ ਕੀ ਵਿਸ਼ਵਾਸਨ ਦਿੱਤਾ?
ਪੁਲਿਸ ਨੇ ਆਸ਼ਵਾਸਨ ਤੇ ਦਿੱਤਾ ਹੈ ਕਿ ਹਾਂ ਵੀ ਅਸੀਂ ਆਪਣੀ ਕਾਰਵਾਈ ਕਰਾਂਗੇ ਤੇ ਜਲਦੀ ਇਸ ਚੀਜ਼।